ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਿੰਡ ਰਵਾਲਾ ਪਹੁੰਚ ਚੁੱਕੇ ਆ ਬਾਈ ਸ਼ੇਰੇ ਹੋਰਾਂ ਕੋਲ ਜੀ। ਦੇਖੋ, ਅੱਜ ਵੀ ਬਾਈਆਂ ਕੋਈ 7-8 ਦੇ ਲੈ ਝੋਟੀਆਂ ਮੱਝਾਂ ਸੇਲ ਆ ਜੀ। ਚੰਗੀ ਕੁਆਲਿਟੀ ਪਸ਼ੂ ਦੇ ਰੇਟ ਵੀ ਬਿਲਕੁਲ ਜਾਇਜ਼ ਕਰਦੇ ਆ। ਸੋਹਣੇ ਸੁਨੱਖੇ ਝੋਟੀਆਂ ਹੁੰਦੀਆਂ ਜੀ। ਤੇ ਦੇਖੋ, ਅੱਜ ਵੀ ਪੂਰੇ ਟੌਪ ਕੁਆਲਿਟੀ ਝੋਟੀਆਂ, ਪਹਿਲੇ ਦੂਜੇ ਝੋਟੀਆਂ। ਤੇ ਆਓ ਫਿਰ ਹੁਣ ਵੀਰ ਨਾਲ ਆਪਾਂ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਕਿੱਦਾਂ?
ਕਿਰਪਾ ਵਾਹਿਗੁਰੂ ਬਾਬਾ ਬੁੱਢਾ ਸਾਹਿਬ ਦੀ ਬਹੁਤ ਬਹੁਤ ਜੀ।
ਚਲੋ ਚਲੋ, ਕਿਰਪਾ ਜੀ।
ਨਾਲੇ ਤੁਹਾਡਾ welcome ਜੀ ਬਹੁਤ ਬਹੁਤ।
ਤੁਹਾਡਾ ਤੁਹਾਡਾ ਜੀ, ਤੁਹਾਡਾ ਜੀ।
ਹਾਂਜੀ, ਬਾਬੇ ਬੁੱਢੇ ਸਾਹਿਬ ਦੀ ਕਿਰਪਾ ਤੋਂ ਚੇਤਾ ਆ ਗਿਆ ਮੈਨੂੰ, ਵੀਰ ਨੇ ਕਮੈਂਟ ਕੀਤਾ ਇੱਕ, ਕਹਿੰਦਾ ਵਪਾਰੀ ਝੂਠ ਬੋਲਦੇ ਬੜਾ ਤੇ ਬਾਬੇ ਦਾ ਨਾਂ ਕਾਹਲੀ ਲੈਂਦੇ ਜੋ।
ਹੋਰ ਵਧੀਆ? ਹਾਂਜੀ। ਹਾਂ।
ਮੈਂ ਕਿਹਾ ਚਲੋ ਆਪਾਂ ਝੂਠ 19 21 ਬੋਲਦੇ ਹੋਵਾਂਗੇ, ਪੈਸੇ ਦੇ ਕੇ ਮਈਆਂ ਲਿਆਈ ਦੀਆਂ ਨੇ, ਪੈਸੇ ਦੇ ਕੇ ਲਿਆਈ ਦੀਆਂ।
ਹਾਂਜੀ। ਪੈਸੇ ਲੈ ਕੇ।
ਜਿਹੜਾ ਚੋਰ ਵੀ ਚੋਰੀ ਕਰਦਾ ਉਹ ਵੀ ਬਾਬੇ ਦਾ ਨਾਂ ਲੈਂਦਾ, ਬਾਬੇ ਦਾ ਨਾਂ ਲੈਂਦਾ।
ਬਿਲਕੁਲ ਜੀ। ਲੈਣਾ ਹੀ ਪੈਂਦਾ ਜੀ।
ਅਸੀਂ ਤਾਂ ਫੇਰ ਪੈਸੇ ਦੇ ਕੇ ਲਿਆਉਣ ਡਏ ਆ।
ਉਹਦੇ ਬਾਅਦ ਕੰਮ ਚੱਲਦਾ, ਕੰਮ ਚੱਲਦਾ ਨਹੀਂ ਉਦੋਂ ਬਾਅਦ, ਹਨਾ?
ਹਾਂਜੀ, ਬਾਕੀ ਭਾਜੀ ਆਪਾਂ ਪੈਸਾ ਹੀ ਨਹੀਂ ਸਾਰਾ ਕੁਝ ਹੁੰਦਾ, ਥੋੜਾ ਕੰਮ ਸੱਚਾਈ ਤੇ ਕਰੀਦਾ।
ਹਾਂ, ਇਹਦੇ 'ਚ ਨਾ ਨਾ ਨਾ, ਕਰਨਾ ਪੈਂਦਾ ਬਾਈ ਜੀ, ਕਰਨਾ ਪੈਂਦਾ ਬਿਲਕੁਲ।
ਹਾਂਜੀ, ਚਲੋ ਵੀਡੀਓ ਤਾਂ ਆਪਾਂ ਹੁਣ ਪਾਉਣ ਲੱਗੇ ਆ।
ਬਿਲਕੁਲ ਬਾਈ ਜੀ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਨਾ ਭਾਜੀ 10 ਸਾਲ ਹੋ ਗਏ ਆ, 31 ਸਾਲ ਮੇਰੀ ਉਮਰ ਹੋ ਗਈ, 20 ਸਾਲ ਦਾ ਮੈਂ ਕੰਮ ਕਰਨ ਡਿਆ।
ਹਾਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਅਜੇ ਚਲੋ ਬਾਬੇ ਦੀ ਕਿਰਪਾ, ਕਦੀ ਕਿਸੇ ਕੋਲ ਉਲਾਂਭਾ ਨਹੀਂ ਲਿਆ, ਜੋ ਕੁਝ ਹੈਗਾ ਉਹ ਦੱਸੀਦਾ। ਚਲੋ ਵਪਾਰ 'ਚ ਸਹੁੰ ਨਹੀਂ ਖਾਧੀ ਜਾਂਦੀ ਕਿਸੇ ਕੰਮ ਦੀ, 19 21 ਕੋਈ ਹੋ ਜੇ ਉਹ ਵੀ ਕਿਸੇ ਦੀ ਸੁਣ ਲਈਦੀ ਆ, ਜੋ ਵੀ ਪ੍ਰੋਬਲਮ ਹੋਵੇ।
ਬਿਲਕੁਲ। ਬਿਲਕੁਲ, ਹਾਂ, ਹੋ ਜਾਂਦੀ ਹੈ ਜੀ। ਨਾ ਨਾ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਸੂਆ ਜੀ ਬਾਈ ਜੀ?
ਪਹਿਲਾ ਸੂਆ ਭਾਈ ਝੋਟੀ ਸੂਈ ਹੈ।
ਪਹਿਲਾ ਸੂਆ ਝੋਟੀ ਸੂਈ ਹੈ ਨਾ ਜੀ।
ਹਾਂਜੀ, ਪਹਿਲਾ ਸੂਆ ਝੋਟੀ ਸੂਈ ਹੈ।
ਠੀਕ ਆ, ਤੇ ਖੋਲੋ।
ਖੋਲ ਦੇ।
ਚੁਆ ਚੂ ਬਿਲਕੁਲ ਵਧੀਆ।
ਇੱਕ ਨੰਬਰ ਭਾਜੀ, ਕੱਦ ਵੇਖੋ ਝੋਟੀ ਦਾ ਤੇ ਨਸਲ ਵੇਖੋ, ਕੋਈ ਸਿੰਗ ਨੂੰ ਇਹਦੇ ਨੂੰ ਬਲੇਡ ਨਹੀਂ ਲੱਗਾ, ਜੋ ਕੁਝ ਹੈਗਾ ਓਰੀਜਨਲ ਆ।
ਬਸ ਠੀਕ ਆ, ਬਸ ਠੀਕ। ਲਓ ਤੋਰੋ। ਕੱਟਾ ਮਗਰ ਜੀ, ਕੱਟਾ ਮਗਰ ਆ ਗਿਆ।
ਹਾਂ, ਕੱਟਾ ਮਗਰ, ਚਾਰ ਦੰਦ ਝੋਟੀ ਆ, ਪਹਿਲਾ ਸੂਆ,
ਚਾਰ ਦੰਦ ਝੋਟੀ ਤੇ ਪਹਿਲਾ ਸੂਆ। ਤੇ ਵੇਖੋ ਝੋਟੀ, ਵੱਡੀ ਝੋਟੀ ਪੂਰੀ, ਨਸਲ ਵੇਖੋ ਝੋਟੀ ਦੀ।
ਵੱਡੀ ਝੋਟੀ ਫੁੱਲ ਸਾਈਜ਼
ਬਿਲਕੁਲ। ਆ ਜਾਓ ਜੀ, ਆ ਜਾਓ, ਆ ਜਾਓ। ਲੈ ਚਲੋ। ਬਸ ਠੀਕ ਹੈ ਜੀ।
ਆਹ ਕੱਟਾ ਦਾ 10 ਦਿਨ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ। ਆ ਕੱਟਾ।
ਸੰਦੀਪ ਵੀਰੇ, ਇੱਕ ਚੱਕਰ ਆ ਇਹਦੇ ਵਿੱਚ, ਇਹ ਪਹਾੜੇ ਦੇ ਪਸਮ ਦੀ ਆ।
ਅੱਛਾ, ਪਹਾੜੇ ਪਾਸੇ।
ਇੱਕ ਮੁੱਠ ਚੌਕਰ ਪਾ ਕੇ ਇਹਨੇ ਪਸਮ ਪੈਣਾ, ਬਾਅਦ ਚ ਬੱਚਾ ਚੰਗਾਉਣਾ।
ਠੀਕ ਆ, ਠੀਕ ਆ।
ਬਾਅਦ ਚ ਬੱਚਾ ਭਾਵੇਂ ਚਾਰ ਜਾਣੇ ਬਦਲ ਲਓ, ਪੰਜ ਬਦਲ ਲਓ, ਝੋਟੀ ਲੱਤ ਨਾ ਚੁੱਕੂਗੀ।
ਹਾਂ ਹਾਂ, ਠੀਕ ਆ।
ਦੁੱਧ ਹੋਊਗਾ 11 ਕਿਲੋ ਕੰਡੇ ਵਾਲਾ, ਭਾਵੇਂ ਮੈਂ 14 ਕਹਾਂ ਤਾਂ ਵੀ ਕਿੰਨਾ ਪਹਿਲਾਂ 11 ਕਿਲੋ ਕੰਡੇ ਵਾਲਾ। ਪਹਿਲਣ ਝੋਟੀ 20 ਦਿਨੀ ਦੁੱਧ ਤੇ ਆਉਂਦੀ ਮਹੀਨੇ ਬਾਅਦ।
ਬਿਲਕੁਲ ਬਿਲਕੁਲ ਜੀ।
ਪਹਿਲਾ 11 ਕਿਲੋ ਸਾਡੇ ਘਰੋਂ ਕੋ ਤਿੰਨ ਟਾਈਮ ਭਾਵੇਂ ਮਿਲ ਲੇ।
ਹੂੰ ਹੂੰ।
ਝੋਟੀ ਵੇਖੋ, ਮੈਂ ਕਹਿੰਦਾ ਵੀਰੇ ਇਹਦਾ ਮੁੱਲ ਯਾਰ ਕਿ ਤੂੰ ਕਰ ਦੇ।
ਨਹੀਂ ਠੀਕ ਆ। ਨਹੀਂ ਨਹੀਂ, ਤੁਸੀਂ ਕਰਨਾ ਮੰਨਦੇ।
ਹਾਂ, ਇੱਕ ਪੰਜ ਦੀ ਦੇ ਦੀ ਆ, ਜਾਇਜ਼ ਆ ਕਿ ਨਹੀਂ ਵੇਖਿਓ ਭਲਾ ਹੈ।
ਜੈ ਜੀ, ਜੈ ਜੈ।
ਪਰ ਆਪਾਂ ਇੱਕ ਪੰਜ ਦੀ ਨਹੀਂ ਦੇਣੀ, ਆਪਾਂ ਭਾਅ ਨਾਲ ਲਈ ਆ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਕਿਸੇ ਨੂੰ ਆਖਿਆ ਵੀਰ ਚੌਕਰ ਲੈਂਦੀ ਉਹ ਅਜੇ ਆ, ਇਹ ਆਪਾਂ ਲੱਖ ਦੀ ਦੇਣੀ ਆ ਤੇ ਲੱਖ ਦੇ ਵਿੱਚ ਛੋਟ ਵੀ ਕਰਨੀ ਆ, ਮਾਣ ਤਾਣ ਵੀ ਕਰ ਦੇਣਾ।
ਲੱਖ ਦੀ। ਚਲੋ ਚਲੋ, ਠੀਕ ਆ, ਠੀਕ ਆ। ਤੇ ਆਹ ਬਿਲਕੁਲ ਜੈ ਆਹ ਹੈ ਜੀ।
ਜਾਇਜ਼ ਆ। ਆਹ ਪਲੂਣ ਕੱਟੀ, ਪਹਿਲਾ ਸੂਆ ਦੇ, ਇੱਧਰ ਵੇਖਿਓ, ਸਫਾਈਆਂ ਵੇਖੋ।
ਅੱਛਾ, ਪਹਿਲਾ ਸੂਆ। ਬਹੁਤ ਸੋਹਣੀ ਝੋਟੀ ਹੈ ਜੀ। ਉਧਰ ਬਿਲਕੁਲ ਉਧਰ ਹੀ ਆਈਏ ਜੀ।
ਇਹਨੂੰ ਰੱਬ ਨੇ ਸਾਰਾ ਕੁਝ ਹੀ ਦਿੱਤਾ ਜੀ। ਮੈਂ ਨਹੀਂ ਦੱਸਣਾ ਭਾਜੀ, ਇਹ ਸਾਡੇ ਘਰ ਦੀਆਂ ਰਵਾਲਾਂ ਦੀਆਂ, ਤੁਸੀਂ ਰਵਾਲਾਂ ਦੀਆਂ ਲਾਓ ਹੁਣ।
ਨਹੀਂ ਨਹੀਂ ਨਹੀਂ।
ਆਹੋ, ਇੱਧਰ ਵੇਖਿਓ ਝੋਟੀ, ਸਿੰਘ ਵੇਖੋ, ਸਿੰਘ ਵੇਖੋ ਓਰੀਜਨਲ ਸਾਰੀ।
ਹਾਂ ਹਾਂ, ਤੇ ਅਰੇ
ਇਹਦੇ ਵੀ ਸਿੰਗ ਨੂੰ ਕੋਈ ਬਲੇਡ ਕੁਛ ਨਹੀਂ ਲੱਗਾ ਕਦੇ। ਅਜੇ 10 ਦਿਨ ਖੜਦੀ ਆ।
ਦੱਸ ਨਹੀਂ, ਝੋਟੀ ਬਹੁਤ ਸੋਹਣੀ ਹੈ ਜੀ।
ਟਾਈਮ ਲੈ ਜਾਣਾ ਝੋਟੀ ਨੇ ਪਰ ਝੋਟ।
10 ਦਿਨ ਖੜਦੀ ਆ ਜੀ।
ਬਿਲਕੁਲ ਬਾਈ ਜੀ, ਬਿਲਕੁਲ। ਦੰਦਾਂ ਵਿੱਚ ਹੋਣੀ ਜੀ?
ਚੌਗੀ, ਚਾਰ ਦੰਦ।
ਚਾਰ ਦੰਦ ਜੀ, ਦੇਖੋ।
ਗੋਇਆ ਕਰ ਲਓ।
ਕਰ ਲੈਂਦੇ, ਕਰ ਲੈਂਦੇ। ਮਾੜਾ ਦੰਦ ਖੋਲ, ਮੂੰਹ ਖੋਲੇ, ਮੂੰਹ ਖੋਲੇ।
ਪਿੱਛੇ ਮਾਰਿਓ, ਕੈਮਰਾ ਮਾਰਿਓ। ਨਹੀਂ, ਮੂੰਹ ਔਖਾ ਬਣਾਉਣਾ ਥੋੜਾ ਜਿਹਾ, ਚਾਰ ਦੰਦ ਆ।
ਨਹੀਂ ਨਹੀਂ, ਅੱਛਾ ਠੀਕ ਹੈ, ਲੈ ਲੈ ਚਲੋ। ਨਹੀਂ, ਝੋਟੀ ਪੂਰੀ ਪਲੀ ਹੈ ਜੀ।
ਇਹ ਤੋਂ ਉੱਤੇ ਤੇ ਹੁਣ ਵੇਖੋ,
ਨਹੀਂ ਨਹੀਂ, ਬਿਲਕੁਲ ਜੀ।
ਇਹਦੀ ਮਾਂ ਦਾ ਬੜਾ ਰਿਕਾਰਡ ਦੱਸਦੀ ਦੀ, ਇਹਦੀ ਨਹੀਂ ਆਪਾਂ ਕੋਈ ਵੀ ਗੱਲ ਕਰਨੀ।
ਹਾਂ, ਹਾਂਜੀ ਹਾਂਜੀ, ਬਲੂਨ
ਪਲੂਣ ਆ, ਪਤਾ ਨਹੀਂ ਇਹਨੇ ਹੁਣ 12 ਕਰ ਦੇਣਾ ਕਿ 15 ਕਰ ਦੇਣਾ ਕਿ 10 ਕਰਨਾ, ਕਿੰਨਾ ਕਰਨਾ, ਸਾਨੂੰ ਨਹੀਂ ਇਸ ਗੱਲ ਦਾ ਪਤਾ।
ਆ ਕੀ ਪਤਾ ਕਿੰਨਾ ਕਿੰਨਾ।
ਠੰਡੀ ਸੀਲ ਪੂਰੀ ਆ, ਜਿੱਦਾਂ ਮਰਜ਼ੀ ਥਣ ਵੇਖੋ, ਕੋਈ ਝੋਟੀ 'ਚ ਕਮੀ ਨਹੀਂ ਹੈਗੀ।
ਬਿਲਕੁਲ ਜੀ। ਹਾਂਜੀ,
ਕਿੰਨੇ ਰੁਪਈਆਂ ਦੀ ਝੋਟੀ ਸੰਦੀਪ ਵੀਰ? ਕੋਈ ਮੁੱਲ ਨਹੀਂ ਹੈਗਾ ਝੋਟੀ ਦਾ।
ਨਹੀਂ, ਮੁੱਲ ਤਾਂ ਹੁਣ ਹੈ ਨਹੀਂ ਬਾਈ ਜੀ, ਵੇਖੋ ਸੰਭਾਲ ਕੀਤੀ ਹੈ।
ਹੈਂ, ਇੱਕ ਪੰਜ ਦੀ ਦੇਣੀ ਹੈ ਝੋਟੀ, ਉਹ ਚੋਂ ਮਾਣ ਵੀ ਕਰਨਾ ਤੇ ਛੋਟ ਵੀ ਕਰਨੀ ਹੈ।
ਨਹੀਂ, ਠੀਕ ਹੈ, ਠੀਕ ਹੈ ਜੀ,
ਵੇਖ ਲਓ, ਤੁਹਾਡੇ ਆਖਣ ਦੀ ਲੋੜ ਨਹੀਂ ਪੈਣੀ।
ਨਹੀਂ ਠੀਕ, ਠੀਕ ਹੈ।
ਆਹ ਦੂਜਾ ਸੂਆ ਝੋਟੀ ਆ, ਪਰਸੋਂ ਦੀ ਸੂਈ ਆ, ਤੀਜੇ ਦਿਨ ਦੀ ਸੂਈ ਆ, ਕੱਟਾ ਮਗਰ ਆ।
ਇਹ ਦੂਜਾ ਸੂਆ ਜੀ, ਬਸ ਠੀਕ ਆ।
ਹਾਂ, ਲਾਉਂਦੇ ਬਾਅਦ ਚ।
ਇਹ ਵੀ ਖੋਲੋ, ਲਾ ਲਓ ਬੱਚਾ, ਲਾ ਲਓ,
ਬੱਚਾ ਲਾ ਲਈਏ ਪਹਿਲਾਂ। ਆ ਬੱਚਾ ਲਾਇਓ ਸੰਦੀਪ।
ਲਾਓ। ਕਿੰਨਾ ਬੋਲਾ ਜੀ?
11 ਕਿਲੋ ਭਾਜੀ।
11 ਕਿਲੋ।
ਥਣ ਵੇਖਿਓ ਝੋਟੀ ਨੂੰ ਲੱਗਾ।
ਨਹੀਂ ਠੀਕ ਹੈ, ਥਣ ਬੜਾ ਜ਼ਬਰਦਸਤ ਲੱਗਿਆ ਜੀ।
ਵੀਰੇ, ਦੁੱਧ ਕਰ ਦੂ ਝੋਟੀ 14 ਕਿਲੋ, ਪਰ ਦਿਨ ਲੱਗਣੇ ਆ।
ਹਾਂ ਬਿਲਕੁਲ, ਟਾਈਮ ਤਾਂ ਲੱਗ, ਟਾਈਮ ਤਾਂ ਲੱਗਣਾ ਜੀ, ਟਾਈਮ ਤਾਂ ਲੱਗਣਾ ਹੀ ਲੱਗਣਾ।
ਜਿਹੜੀ ਮਹੀਂ ਆ, ਦੁੱਧ 20 ਦਿਨਾਂ ਮਹੀਂ ਨੇ ਆਉਣਾ ਆ। ਹਾਂ
ਬਾਕੀ ਸਾਰਾ ਮਾਲ ਪਿਛਲਾ ਸੇਲ ਹੋ ਗਿਆ ਜੀ।
ਸੇਲ ਭਾਜੀ, ਗੱਲ ਇਦਾਂ ਹੀ ਵੀ ਤੁਸੀਂ ਸ਼ਾਰਟ ਪਾਤਾ ਸੀ, ਉਹ ਵੀਡੀਓ ਮਈਆਂ ਆਪਣੀਆਂ ਥੋੜਾ ਉਲਾਂਭਾ ਵੀ ਦਿੱਤਾ ਵੀ ਵੀਡੀਓ ਵਾਲੇ ਦਿਨ ਪਹਿਲੋਂ ਮਈਆਂ ਵਿਕੀਆਂ ਸ਼ਾਰਟ ਤੇ ਹੀ।
ਚਲੋ, ਹਾਂਜੀ ਹਾਂਜੀ, ਹਾਂ ਹਾਂ,
ਹਾਂ, ਮਈਆਂ ਤੇ 8 ਸੀ ਤੇ ਹੁਣ ਵੀਡੀਓ ਵੇਖਣ ਵਾਲੇ ਜ਼ਿਆਦਾ ਜਾਣੇ ਹੋ ਜਾਂਦੇ ਆ। ਆਹ ਸ਼ਾਰਟ ਤੇ ਗਾਹਕ ਆ ਗਏ ਤੇ ਉਹ ਮਈਆਂ ਲੈ ਗਏ।
ਚਲੋ ਐਂ ਹੀ ਹੁੰਦਾ ਜੀ ਫਿਰ, ਹਨਾ।
ਹਾਂ,
ਮਾਲ ਮੂਲ ਵਾਹਵਾ ਚਲੋ ਮਿਲ ਹੀ ਜਾਂਦਾ ਜੀ ਮਾਲ ਤਾਂ।
ਮਾਲ ਮਿਲੀ ਜਾਂਦਾ।
ਆ ਗਈ,
ਆ ਗਈ। ਹੁਣ ਬੱਚਾ ਵੇਖੋ ਹੁਣ ਕਿੰਨਾ ਲਿਆ। ਸੰਦੀਪ ਵੀਰ, ਇੱਧਰ ਆਇਓ ਮਾੜਾ ਜਿਹਾ।
ਆ
ਇੱਧਰ ਹੀ ਸਾਡਾ। ਇਹਦੀਆਂ ਧਾਰਾਂ ਤੁਸੀਂ ਮਾਰੋ, ਇੱਕ ਵਾਰ ਚਵਾਈ ਵੇਖਿਓ ਮਹੀਂ ਦੀ।
ਮਾਰ ਲਓ, ਮਾਰ ਲਓ ਤੁਸੀਂ, ਕੋਈ ਚੱਕਰ ਨਹੀਂ ਜੀ।
ਬੰਨ ਬੱਚਾ ਹੋਇਆ।
ਥਣ ਬਣ ਗਿਆ ਬੀਨ ਬਣ ਗਿਆ ਕਿ ਨਹੀਂ?
ਇੱਧਰ ਵੇਖਿਓ, ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੁੰਦੀ ਆ, ਪਰ ਸਾਡਾ ਜ਼ਿਆਦਾਤਰ ਇਹੀ ਹੁੰਦਾ ਵੀ ਆਣ ਕੇ ਮਹੀਂ ਚੋ ਕੇ ਜਾਓ।
ਬਾਜ
ਇੱਕ ਵਾਰ ਆਇਓ, ਨਜ਼ਾਰਾ ਵੇਖਿਓ। ਸੰਦੀਪ ਵੀਰੇ, ਹੈ ਮੋਟਰ ਕਿ ਨਹੀਂ?
ਨਹੀਂ, ਬਿਲਕੁਲ ਸਹੀ ਹੈ।
ਹੈਂ?
ਨਹੀਂ, ਠੀਕ ਹੈ ਜੀ। ਚਵਾਈ ਬੜੀ ਵਧੀਆ ਲੱਗੀ ਮੈਨੂੰ।
ਝੋਟੀ ਦੁੱਧ ਕਰੂ 14 ਕਿਲੋ, ਪਰ ਦਿਨ ਹਫਤਾ ਲੈ ਜਾਊਗੀ।
ਬਿਲਕੁਲ। ਚੰਗੀ ਚੰਗੀ ਝੋਟੀ ਹੈ ਜੀ। ਚਵਾਈ ਮੈਂ ਚਵਾਈ ਦਾ ਪਸ਼ੂ ਹੁੰਦਾ ਨਾ ਜੀ।
ਹਾਂ, ਚਵਾਈ ਦਾ।
ਖੋਲੋ ਜੀ ਹੁਣ। ਲਓ ਜੀ, ਚੈੱਕ ਕਰੋ ਕਰਾਂ ਜੀ ਹੁਣ। ਮੈਂ ਇੱਕ ਵਾਰੀ ਫਿਰ ਵੇਖੋ ਥਣ ਲੇਵਾ। ਲਓ ਜੀ, ਤੋਰੋ। ਇਹ ਦੁੱਧ ਵਾਲੀ ਮੱਝ ਹੈ ਜੀ।
ਦੂਸਰਾ ਸੂਆ ਭਾਜੀ।
ਹਾਂ, ਦੁੱਧ ਵਾਲੀ ਮੱਝ ਆ।
ਵੇਖਿਓ ਥਣ ਬਣਾਇਆ ਝੋਟੀ ਨੇ।
ਬਹੁਤ ਚੰਗਾ ਥਣ ਬਣਿਆ ਜੀ। ਆ ਜਾਓ ਜੀ, ਆ ਜਾਓ। ਮੈਂ ਲੈ ਜਾਓ। ਹਾਂਜੀ।
ਭਾਈ, ਝੋਟੀ ਦਾ ਮੁੱਲ 95,000।
ਹਾਂ।
90 ਦੀ ਦਵਾਂਗੇ, ਉਹ ਚੋਂ ਮਾਣ ਤਾਣ ਵੀ ਕਰਾਂਗੇ ਤੇ ਛੋਟ ਵੀ ਕਰਾਂਗੇ।
ਠੀਕ ਹੈ, ਠੀਕ ਹੈ। ਤੇ ਆਹ ਹੈ ਜੀ?
ਇਹ ਕੱਲ੍ਹ ਰਾਤ ਦੀ ਸੂਈ ਆ, ਪਰਸੋਂ ਰਾਤ ਦੀ।
ਠੀਕ ਹੈ ਜੀ।
ਮਤਲਬ ਇੱਕ ਡੇਢ ਕੁ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ।
10 ਕਿਲੋ ਸਟਾਰਟਿੰਗ ਬੌਲਾ ਇਹਦੇ ਥੱਲੇ।
10 ਕਿਲੋ।
ਦੋ ਤਿੰਨ ਚਵਾਈਆਂ ਹੋ ਗਈਆਂ ਮਹੀਂ ਦੀਆਂ।
ਠੀਕ ਆ।
ਦੁੱਧ ਝੋਟੀ ਦਊ 14 ਕਿਲੋ, ਪਰ ਦਿਨ ਲੱਗ ਜਾਣੇ ਥੋੜੇ।
ਦਿਨ ਲੱਗਣੇ।
ਹਾਂ, ਦੁੱਧ ਤੇ ਆਊਗੀ।
ਲਓ ਜੀ, ਇਹ ਵੀ ਦੇਖੋ।
ਬੱਚਾ ਲਾ ਲਈਏ, ਓਕੇ, ਮੈਂ ਕਿਹਾ ਰੂੰ ਤੋਂ ਵੀ ਪੋਲੀ ਆ, ਲੰਮੀ ਹੋਈ ਨਹੀਂ ਜ਼ਿਆਦਾ ਫਿਰ।
ਬਸ ਠੀਕ। ਠੀਕ, ਆ ਜਾਓ।
ਹਾਂ।
ਲਓ ਜੀ, ਰੰਗ ਵੇਖੋ ਮੇਰਾ ਕਾਲਾ ਸ਼ਾਹ।
ਮਹੀਂ ਖਾਸ ਹਰਿਆਣੇ ਦੀ ਆ, ਸਿਰ ਥੋੜਾ ਖੁੱਲਾ।
ਹਾਂ, ਲੈ ਚਲੋ ਜੀ।
ਮਹੀਂ ਦਾ ਪਿੱਠ ਪੂੜਾ ਵੇਖਿਓ।
ਆ ਬੱਚਾ ਕੱਟੀ ਆ ਗਈ ਜੀ।
14-15 ਕਿਲੋ ਦੀ ਮਹੀਂ ਦੀ।
ਨਹੀਂ, ਮਹਿੰ ਬਹੁਤ ਚੰਗੀ।
ਮਗਰ ਕੱਟੀ।
ਬਹੁਤ ਚੰਗੀ ਮਹਿੰ ਜੀ, ਪਿੱਠ ਪੂੜਾ ਬਹੁਤ ਸੋਹਣਾ ਮਹਿੰ ਦਾ। ਬਸ ਠੀਕ ਆ। ਕੱਟੀ ਆ ਗਈ ਮਾਰਾ ਨਾ, ਚਲੋ ਫਾਇਦਾ ਹੀ ਹੋਇਆ ਨਾ।
ਕੱਟੀ।
ਬਿਲਕੁਲ ਜੀ। ਹਾਂਜੀ।
ਮੁੱਲ ਵੀਰ ਇਹਦਾ ਵੀ 95 ਆ। ਜਾਇਜ਼ ਹੈ ਕਿ ਨਹੀਂ ਉਦਾਂ?
ਜੈ ਜੀ।
90 ਵੀ ਜਾਇਜ਼ ਆ।
ਹਾਂਜੀ।
ਇਹ 90 ਤੋਂ ਵੀ ਮਾਣ ਤਾਣ ਕਰ ਦੇਣਾ, ਛੋਟ ਵੀ ਕਰ ਦੇਣੀ ਆਪਾਂ।
ਚਲੋ ਠੀਕ ਆ, ਬਸ ਠੀਕ ਆ।
ਆਹ ਵੇਖੋ।
ਇਹ ਗੱਭਣ ਆ?
ਦੂਜਾ ਸੂਆ ਗੱਭਣ ਤੇ ਮਹੀਂ ਨੂੰ ਲੇਵਾ ਵੇਖੋ ਕਿੱਥੋਂ ਲੈ ਕੇ ਕਿੱਥੋਂ ਤੱਕ ਲੱਗਾ। ਅਜੇ ਮਹੀਂ ਨੇ ਪੁੜਾ ਨਹੀਂ ਭੰਨਿਆ, 8 ਦਿਨ ਨਹੀਂ ਮਹੀਂ ਸੂਣੀ।
ਬਹੁਤ ਚੰਗੀ ਮਹਿੰ ਜੀ।
ਵੇਖਿਓ ਲੇਵਾ, 14 ਕਿਲੋ ਦੀ ਮਹੀਂ ਦੀ ਗਾਰੰਟੀ ਆ।
ਠੀਕ ਹੈ ਜੀ। ਕੋਈ ਭਾਅ ਭੂਅ ਸ਼ਿਕਾਇਤ ਨਹੀਂ ਜੀ?
ਨਾ ਨਾ, ਇੱਕ ਕਿਸੇ ਕਿਸਮ ਦੀ ਧਾਰ ਦੀ, ਭਾਰ ਦੀ ਸ਼ਿਕਾਇਤ ਹੋਈ, ਆਪਾਂ ਮਹੀਂ ਵਾਪਸ ਕਿਰਾਏ ਸਮੇਤ ਲਗਾਵਾਂਗੇ।
ਬਸ ਠੀਕ, ਤੋਰੋ। ਲਓ ਜੀ, ਦੇਖਿਓ ਕਰਾਂ ਦੀ।
ਇਹ ਹੁਣ ਗਾਂ ਵਾਲਿਆਂ ਦੱਸਣਗੀਆਂ ਕਿੰਨੇ ਦੁੱਧ ਕਰਦੀਆਂ। ਮਈਆਂ ਲਾਉਣਾ ਸਾਰੀਆਂ ਚੰਗੀਆਂ ਆਪਣੇ ਹਿਸਾਬ ਨਾਲ ਲੱਗਣੀ ਜੀ। ਫਿਰ ਹੁਣ ਗਾਂ ਵਾਲਿਆਂ ਵੇਖਣੀਆਂ ਇਹ ਦੁੱਧ ਕਿੰਨਾ ਕਿੰਨਾ ਕਰਦੀਆਂ। ਲੈ ਲੈ ਚਲੋ, ਬਸ ਤਿਆਰ ਹੀ ਲੈ ਜਾਣਾ ਜੀ ਫਿਰ ਸਾਨੂੰ।
ਉਹ 4-5 ਦਿਨ ਹੀ ਮਹੀਂ ਸੂਣੀ ਇਹਦੇ।
ਹਾਂ ਜੀ।
ਹਾਂ, ਅਜੇ ਫੋਸ ਨਹੀਂ ਭੰਨਿਆ।
ਹਾਂਜੀ।
ਭਾਜੀ ਮੁੱਲ 85,000 ਜਾਇਜ਼ ਹੈ ਕਿ ਨਹੀਂ? 80, ਆਪਾਂ 80 ਚੋਂ ਵੀ ਮਾਣ ਤਾਣ ਕਰ ਦੇਣਾ, ਛੋਟ ਵੀ ਕਰ ਦੇਣੀ ਮਹੀਂ ਦੀ। ਵੇਖੋ ਮਹੀਂ।
ਠੀਕ ਹੈ, ਠੀਕ ਆ, ਚਲੋ ਰੇਟ ਜਾਇਜ਼ ਹੀ ਥੋੜਾ, ਰੇਟ ਜਾਇਜ਼ ਕਰਕੇ ਤਾਂ ਭਾਜੀ ਗਾਹਕ ਭੱਜ ਜਾਂਦਾ ਇਹ।
ਲਓ ਜੀ, ਜਾਇਜ਼ ਤੇ ਕੰਮ ਚੱਲਣਾ ਭਾਜੀ, ਨਜਾਇਜ਼ ਕਰਾਂਗੇ ਤੇ ਕੰਮ ਕਿੱਥੋਂ ਚੱਲੂ?
ਹਾਂ, ਇਹ ਗੱਭਣ ਹੈ ਜੀ?
ਹਾਂਜੀ, ਇਹ ਗੱਬਣ ਮੈਂ ਭਾਜੀ, ਇਹ ਮਹੀਂ ਆਪਣੇ ਮੈਂ ਲਈ ਆ ਪਿੰਡੋਂ, ਇਹਦੇ 6 ਤਰੀਕ ਨੂੰ ਦਿਨ ਪੂਰੇ ਹੋਣੇ ਆ, ਉੱਤੇ ਦਿਨ ਲੈ ਜਾਊਗੀ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਆ।
15 ਕਿਲੋ ਦੀ ਮਹੀਂ ਦੀ ਗਾਰੰਟੀ, ਜੇ ਕੋਈ ਲੋਕਲ ਬੰਦਾ ਭਾਜੀ ਲਊਗਾ ਨਾ ਮੇਰੇ, ਚਾਹੇ ਤੁਹਾਡੀ ਪਛਾਣ ਵਾਲਾ ਲੈ ਲਊਗਾ, ਮੈਂ ਮਹੀਂ ਸੂਈ ਤੇ ਪੈਸੇ ਲੈ ਲਾਂਗਾ।
ਹਾਂਜੀ ਹਾਂਜੀ, ਠੀਕ ਆ। ਅੱਛਾ,
ਸੂਈ ਮਹੀਂ ਤੇ ਪੈਸੇ ਲੈ ਲਾਂਗਾ, 14-15 ਕਿਲੋ ਮਹੀਂ ਦੁੱਧ ਦਊਗੀ ਤੇ ਪੈਸੇ ਲਵਾਂਗਾ।
ਬਿਲਕੁਲ। ਹਾਂ, ਨਹੀਂ ਵੱਡੀ
ਜੇ ਕੋਈ ਤੁਹਾਡਾ ਫੋਨ ਕਰਾ ਦੂਗਾ ਜਾਂ ਕੋਈ ਮੇਰੀ ਪਛਾਣ ਵਾਲਾ ਬੰਦਾ ਲੈ ਜਾਊਗਾ, ਮਹੀਂ ਸੂਈ ਤੇ ਪੈਸੇ ਲੈ ਲਾਂਗੇ।
ਆ
ਤੇ ਮਹੀਂ 15 ਕਿਲੋ ਦੁੱਧ ਨਾ ਦਵੇ ਤੇ।
ਕਰਦੀ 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 ਰਹੀ ਹੋਣੀ ਬਾਜੀ।
ਕੱਦ ਵੇਖੋ ਮਹੀਂ ਦਾ, ਕੋਠੇ ਜਿੱਡੀ ਮਹੀਂ ਆ
ਹਾਂ, ਠੀਕ ਆ, ਆ ਜਾਓ।
ਸਾਰੀ ਨੂੰ ਹੋਣਾ।
ਕਰ ਲਓ, ਕਰ ਲਓ।
ਵੀਰੇ। ਵੇਖੀ ਵਿਖਾਈ ਬਹੁਤ ਐਡਾ ਲੇਵਾ ਮਾਰਦੀ ਚੰਗਾ ਅੱਜ।
ਹਾਂ, ਗੋਹੇ ਤੋਂ ਪਤਾ ਲੱਗਦਾ ਕਿ ਮੈਂ ਤਾਂ ਦੁੱਧ ਵਾਲੀ ਆ।
ਹਾਂ,
ਗੋਹਾ ਤਾਂ ਹੀ ਕਰਨਾ ਜੇ ਖਾਣਾ ਦਾ ਗੋਹਾ ਕਰਨਾ।
ਵੱਡੀ ਮਹੀਂ ਵੇਖੋ, ਕੱਦ ਵੇਖੋ ਮਹੀਂ ਦਾ।
ਹਾਂਜੀ, ਹਾਂ, ਹਾਂਜੀ, ਬਿਲਕੁਲ ਜਾਇਜ਼ ਜੀ।
ਮੁੱਲ ਆਪਾਂ ਕਰਨੇ ਜਾਇਜ਼, ਅੱਜ ਮਈਆਂ ਵੇਚਣੀਆਂ ਨੇ, ਮਈਆਂ ਹੋਰ ਲਈਆਂ ਜੀ, ਪਰਸੋਂ ਚੌਥ ਫੇਰ ਵੀਡੀਓ ਪਾਵਾਂਗੇ।
ਹਾਂਜੀ,
85,000 ਦੀ ਦੇ ਦਈਏ, ਵੇਖੋ ਮਹੀਂ, 80 ਦੇ ਦਈਏ, 80 ਚੋਂ 2000 ਛੱਡ ਦਾਂਗੇ।
ਠੀਕ ਠੀਕ, ਬਸ ਠੀਕ, ਜੈ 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 ਜੈ।
ਜਾਇਜ਼ ਆ ਕਿ ਨਹੀਂ ਜਾਇਜ਼ ਆ? ਜੇ ਨਜਾਇਜ਼ ਆ ਤਾਂ ਦੱਸ ਦਿਓ।
ਨਹੀਂ, ਜੈ ਜੈ।
ਇੱਕ ਮੈਨੂੰ ਕਹਿੰਦਾ ਵੀ ਸੰਦੀਪ ਤੇਰੀ ਵੀਡੀਓ 'ਚ ਮੁੱਲ ਨਹੀਂ ਘਟਾਉਂਦਾ। ਮੈਂ ਕਿਹਾ ਸੰਦੀਪ ਹੁਣ ਸਾਰੇ ਇਲਾਕੇ ਦੀ ਵੀਡੀਓ ਬਣਾਉਂਦਾ, ਜੇ ਮੈਂ ਮੁੱਲ ਉਹ ਘਟਾਊ ਜੇ ਨਜਾਇਜ਼ ਕਰਾਂਗੇ ਤੇ।
ਹਾਂ, ਤੇ ਮੁੱਲ ਉਹਨੇ ਕੀ ਘਟਾਈ ਆ ਪਹਿਲਾਂ? ਹਾਂ, ਬਾਜੀ ਬਸ ਬਸ।
ਹਾਂਜੀ, ਬਾਕੀ ਇਹੋ ਮਾਲ ਹੈ ਆਪਣੇ ਕੋਲ ਵੀਰ ਜੀ, ਆਓ ਚਵਾਈ ਕਰੋ ਜਿੱਦਾਂ ਮਰਜ਼ੀ, ਜੇ ਕੋਈ ਆਨਲਾਈਨ ਮੰਗਾਊਗਾ ਸਾਡੀ, ਪਰ ਜ਼ਿਆਦਾਤਰ ਮੇਰੀ ਬੇਨਤੀ ਆ ਵੀ ਇੱਥੇ ਆਣ ਕੇ ਮਹੀਂ ਚਵਾਈ ਕਰਕੇ ਫੇਰ ਖੜੋ।
ਚਲੋ ਬਾਈ, ਦੇਖੋ ਜੀ, ਇਹ ਮਾਲ ਆ, ਇੱਥੇ ਆਓ ਆ ਚੈੱਕ ਕਰਕੇ ਚੋਈ ਕਰਕੇ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਨਾਮ ਮੇਰਾ ਸ਼ੇਰਾ ਆ, ਪਿੰਡ ਸਾਡਾ ਰਵਾਲ ਜੋ, ਨਜ਼ਦੀਕ ਰਮਦਾਸ, ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ ਹਾਂਜੀ। ਨੰਬਰ ਜੀ?
ਨੰਬਰ 9781944425।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।